ਹੈਲੋ।
ਹੈਲੋ ਵਿੱਕੀ।
ਹਾਂ।
ਤੁਸੀਂ ਕਿੱਥੇ ਜੇ?
ਓਏ ਆ ਵੇ ਬਾਬਾ, ਤੇਰੇ ਵੱਲ ਨੂੰ ਲੱਗਾ ਹੁਣ।
ਮੇਰੇ ਵੱਲ ਨੂੰ ਕੀ ਹੋਣ ਲੱਗਿਆ? ਮੈਨੂੰ ਤੁਹਾਨੂੰ ਰੋਜ਼ ਫੋਨ ਕਰਕੇ ਦੱਸਣਾ ਪੈਂਦਾ ਵਾ ਕਿ ਆਜੋ, ਟਾਈਮ ਹੋ ਗਿਆ। ਜੇ ਤੁਸੀਂ ਆਪਣੇ ਆਪ ਹੀ ਆਉਣਾ ਹੋਵੇ।
ਓਏ ਆਉਣ ਤੇ ਡਿਆ ਵਾਂ ਬਾਬਾ, ਮੈਨੂੰ ਪਤਾ ਵਾ ਤੈਨੂੰ ਖੜਨਾ ਟਾਈਮ ਨਾਲ, ਟੈਨਸ਼ਨ ਕਾਹਤੋਂ ਲੈਣੀ ਆ? ਬਸ ਆ ਗਿਆ ਮੈਂ। ਆ ਮਾੜਾ ਜਿਹਾ।
ਬਾਅਦ ਚ ਫਿਰ ਲੇਟ ਹੋ ਜੇ, ਅਗਲੇ ਗੱਲਾਂ ਕਰਦੇ ਆ।
ਨਹੀਂ ਹੁੰਦੀ ਲੇਟ। ਹੁਣ ਸਵੇਰੇ ਸਵੇਰੇ ਆ ਮਾੜਾ ਮੋਟਾ ਕੱਖ ਕਾਂ ਨੂੰ ਹੱਥ ਮਾਰਨਾ ਹੁੰਦਾ ਵਾ ਤਾਂ ਚੱਲ।
ਤੇ ਟਾਈਮ ਨਾਲ ਆ ਜਾਇਆ ਕਰੋ ਨਾ ਇੱਧਰ।
ਚੰਗਾ ਚੰਗਾ, ਆ ਗਿਆ ਆ ਗਿਆ, ਟੈਨਸ਼ਨ ਨਾ ਲੈ।
ਆ ਜਾਓ।
ਚੱਲ ਚੱਲ ਚੱਲੀਏ ਹੁਣ।
ਬਸ ਦੋ ਮਿੰਟ ਰੁਕ ਜਾਓ, ਮੈਨੂੰ ਕੰਨਾਂ 'ਚ ਟੌਪਸ ਪਾ ਲੈਣ ਦਿਓ ਆਪਣੇ।
ਪ੍ਰੀਤੀ।
ਹਾਂਜੀ।
ਓਏ ਆਹ ਕੀ ਬਣ ਕੇ ਚੱਲੀ ਆ?
ਕੀ ਬਣ ਕੇ ਚੱਲੀ ਆ?
ਹਾਂ, ਐਡੀਆਂ ਐਡੀਆਂ ਲਟਕਣਾ ਜੀਆਂ ਲਟਕਾ ਲਈਆਂ ਈ ਓ। ਤੂੰ ਕਿਹੜੀ ਉੱਥੇ ਪਾਰਟੀ ਤੇ ਚੱਲੀ ਆ? ਨਾਲੇ ਵੇਖ ਫਰਾਕ ਸੂਟ, ਓਏ ਆਹ ਗਲਾ ਵੇਖ ਆਪਣਾ, ਕਿੱਡਾ ਵੱਡਾ ਤੇਰਾ ਗਲਾ ਆ।
ਵਿੱਕੀ, ਆ ਪਹਿਲੇ ਸੂਟ ਵਾ, ਤੂੰ ਹੁਣ ਪਹਿਲੇ ਸੂਟਾਂ ਦੇ ਗਲੇ ਮੈਂ ਵੱਡੇ ਰੱਖੇ ਆ, ਗਾਂਹ ਮੈਂ ਛੋਟੇ ਸਵਾ ਲੂੰਗੀ। ਐਵੇਂ ਬਹਾਨੇ ਜਗ੍ਹਾ ਤੂੰ ਮਰੀ ਜਾਂਦੇ ਜੇ ਲੜਾਈ ਦੇ।
ਮੈਂ ਲੜਾਈ ਦੇ ਬਹਾਨੇ ਨਹੀਂ ਮਾਰਨ ਡਿਆ। ਗਾਂਹ ਛੋਟੇ ਸੰਭਾਲੂੰਗੀ ਤੇ ਜਿਹੜੇ ਛੋਟੇ ਹੈਗੇ ਗਲੇ ਵਾਲੇ ਉਹ ਪਾ ਕੇ ਚੱਲ ਜਾ। ਹਾਂ, ਜ਼ਰੂਰੀ ਆ ਕਿ ਇਹੋ ਪਾ ਕੇ ਜਾਣਾ ਵਾ? ਤੂੰ ਤਾਂ ਐ ਟੋਰ ਕੱਢ ਕੇ ਜਾਣ ਡਈ ਆ ਜਿੱਦਾਂ ਪਾਰਟੀ ਤੇ ਚੱਲੀ ਹੁੰਨੀ ਆ।
ਵਿੱਕੀ, ਉੱਥੇ ਸਾਰੀਆਂ ਕੁੜੀਆਂ ਪਤਾ ਕਿੰਨੇ ਟੋਰ ਕੱਢ ਕੇ ਆਉਂਦੀਆਂ। ਹੁਣ ਮੈਂ ਦੇਸੀ ਜੀ ਬਣ ਕੇ ਚੱਲ ਜਾ, ਉਹ ਵੀ ਨਹੀਂ ਨਾ ਸਹੀ ਲੱਗਦਾ। ਮੈਂ ਜੋਬ ਕਰਦੀ ਆ।
ਜੋਬ ਕਰਦੀ ਆ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਦਿਨੋਂ ਦਿਨ ਦਿਨੋਂ ਦਿਨ ਤੇਰਾ ਫੈਸ਼ਨ ਵੱਧਦਾ ਜਾਊਗਾ ਉਹਨਾਂ ਵੱਲ ਵੇਖ ਕੇ। ਸਹੀ ਗੱਲ ਆ ਵੀਰ ਦੀ, ਤੈਨੂੰ ਬਾਹਰ ਦੀ ਹਵਾ ਡੈ ਪਈ ਆ ਲੱਗਣ ਫਿਰ।
ਪਹਿਲੀ ਗੱਲ ਤੇ ਮੈਂ ਕੁਵਾਰੀ ਕੁੜੀ ਨਹੀਂ ਆ, ਮੈਂ ਵਿਆਹੀ ਆ। ਦੂਜੀ ਗੱਲ ਇਹ ਕਿ ਵੀਰ ਦਾ ਕਿਉਂ ਨਾਂ ਲੈਂਦੇ ਜੇ? ਸਿੱਧਾ ਸਿੱਧਾ ਕਹੋ ਹਾਂ ਕਿ ਮੈਨੂੰ ਹੀ ਨਹੀਂ ਇਹ ਚੀਜ਼ਾਂ ਪਸੰਦ। ਹਰ ਵਾਰੀ ਤੁਸੀਂ ਉਹਨਾਂ ਦਾ ਨਾਂ ਲੈ ਕੇ ਨਾ ਚੁੱਪ ਕਰਾ ਦਿੰਦੇ ਜੇ ਮੈਨੂੰ।
ਮੇਰੀ ਸੁਣ ਲੈ ਗੱਲ, ਜੇ ਮੈਂ ਇਕੱਲਾ ਹੋਵਾਂ ਨਾ ਇਸ ਘਰ ਦੇ ਵਿੱਚ ਫੇਰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜਦੋਂ ਉਹ ਹੈਗੀ ਆ ਕਿਸੇ ਨੂੰ ਪ੍ਰੋਬਲਮ ਤੇ ਤਾਂ ਹੀ ਤੈਨੂੰ ਕਹਿਣਾ ਵਾ।
ਚਲੋ ਠੀਕ ਆ, ਜੇ ਪ੍ਰੋਬਲਮ ਆ ਨਾ ਤੁਹਾਨੂੰ ਸਾਰੇ ਜੀਆਂ ਨੂੰ, ਆਹ ਪਿਆ ਜੇ ਸਮਾਨ, ਮੈਂ ਕਿਤੇ ਜਾਣਾ ਹੀ ਨਹੀਂ ਕਰਨਾ, ਠੀਕ ਆ ਨਾ? ਅੱਗ ਲੱਗਿਆ ਇਹੋ ਜਿਹੀ ਨੌਕਰੀ ਨੂੰ ਜਿਹੜੇ ਰੋਜ਼ ਦਿਹਾੜੀ ਮੈਂ ਗੱਲਾਂ ਸੁਣਨੀਆਂ ਵਾਂ।
ਹੱਦ ਹੀ ਹੋ ਗਈ ਆ ਤੁਹਾਡੇ ਵਾਲੀ। ਹਰ ਵਾਰੀ ਇਹੀਓ ਮੈਨੂੰ ਕਹਿ ਦਿੰਦੇ ਆ ਕਿ ਭਾਜੀ ਇਦਾਂ ਕਹਿੰਦੇ, ਭਾਜੀ ਉਦਾਂ ਕਹਿੰਦੇ। ਚੰਗੇ ਭਲੇ ਉਹਦੇ ਨਾਲ ਮੰਮੀ ਨਾਲ ਹੱਸ ਹੱਸ ਕੇ ਗੱਲਾਂ ਕਰਨ ਦੇ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਹਿਤਾ ਕਿ ਇਹਨੂੰ ਸਕੂਟਰੀ ਲਿਆ ਕੇ ਦੇਣੀ ਆ, ਤੇ ਤੁਸੀਂ ਬਹਾਨੇ ਉਹਨਾਂ ਦੇ ਲਾਈ ਜਾਂਦੇ। ਸਿੱਧਾ ਕਹੋ ਹਾਂ ਕਿ ਮੈਂ ਹੀ ਨਹੀਂ ਚਾਹੁੰਦਾ ਹੈਗਾ।
ਐਡੀ ਔਖੀ ਕਿਹੜੀ ਗੱਲੋਂ ਹੋਣ ਡਈ ਆ? ਹੈਂ, ਤੇਰੀ ਤਾਂ ਟਿਊਨ ਹੀ ਬਦਲ ਗਈ ਆ, ਨੌਕਰੀ ਕਰਨ ਡੈ ਪਈ ਆ ਤਾਂ ਕਰਕੇ। ਆਰਾਮ ਨਾਲ ਵੀ ਮੇਰੇ ਨਾਲ ਗੱਲ ਕਰ ਹੀ ਸਕਦੀ ਆ। ਸੱਚ ਹੀ ਕਿਹਾ ਸਿਆਣਿਆਂ ਨੇ, ਜਦੋਂ ਜਨਾਨੀ ਕਮਾਉਣ ਡੈ ਪੈਂਦੀ ਆ ਨਾ, ਤੇ ਆਪਣਾ ਰੋਬ ਦਿਖਾਉਣ ਹੀ ਡੈ ਪੈਂਦੀ ਆ।
ਕਿਹੜੇ ਸਿਆਣਿਆਂ ਨੇ ਕਿਹਾ? ਮੈਨੂੰ ਵੀ ਜਰਾ ਕੁ ਦੱਸੋ ਨਾ।
ਨਾ ਤੈਨੂੰ ਤਾਂ ਭਲਾ ਭੁਲੇਖਾ ਵਾ ਵੀ ਕਿਹੜੇ ਸਿਆਣਿਆਂ ਕਿਹਾ। ਨਾਲੇ ਜਦੋਂ ਤੂੰ ਜਾਣਾ ਸਟਾਰਟ ਕੀਤਾ ਸੀ, ਉਦੋਂ ਤੇ ਇਦਾਂ ਦੀਆਂ ਚੀਜ਼ਾਂ ਪਾ ਕੇ ਨਹੀਂ ਜਾਂਦੀ। ਉਦੋਂ ਚ ਤੇ ਹੁਣ ਚ ਤੇਰੇ ਚ ਬਹੁਤ ਫਰਕ ਪੈ ਗਿਆ, ਮੈਂ ਤੈਨੂੰ ਦੱਸਾਂ।
ਵਿੱਕੀ, ਤੁਹਾਡੀ ਸੋਚ ਇਦਾਂ ਦੀ ਆ। ਦੁਨੀਆ ਤੇ ਕਿਤੇ ਦੀ ਕਿਤੇ ਪਹੁੰਚ ਗਈ ਆ। ਉੱਥੇ ਜਿਹੜਾ ਵੀ ਜਾਣਾ ਆਉਂਦਾ ਨਾ, ਵੱਧ ਚੜ ਕੇ ਉਹਦਾ ਫੈਸ਼ਨ ਹੁੰਦਾ ਵਾ, ਭਾਵੇਂ ਉਹ ਕੁੜੀ ਆ ਤੇ ਭਾਵੇਂ ਕੋਈ ਉੱਥੇ ਮੁੰਡਾ ਆ।
ਵੇਖ ਪ੍ਰੀਤ, ਮੈਂ ਤੇਰੇ ਫੈਸ਼ਨ ਦੇ ਖਿਲਾਫ ਨਹੀਂ ਹੈਗਾ। ਫੈਸ਼ਨ ਕਰਨਾ ਚਾਹੀਦਾ ਵਾ ਬੰਦੇ ਨੂੰ, ਪਰ ਕੋਈ ਥਾਂ ਟਿਕਾਣਾ ਹੁੰਦਾ ਵਾ ਜਦੋਂ ਬੰਦਾ ਆਪਣੀ ਫੈਮਿਲੀ ਦੇ ਨਾਲ ਜਾਂਦਾ ਆ। ਐਦਾਂ ਰੋਜ਼-ਰੋਜ਼ ਤੂੰ ਨਵੇਂ ਤੋਂ ਨਵਾਂ ਫੈਸ਼ਨ ਕਰਕੇ ਜਾਏਂਗੀ ਨਾ, ਤਾਂ ਤੂੰ ਆਪ ਹੀ ਮੁਸ਼ਕਲਾਂ ਦੇ ਵਿੱਚ ਫਸਣਾ ਆ।
ਮੁਸ਼ਕਲਾਂ ਵਿੱਚ ਫਸਣਾ? ਉਹ ਕਿਵੇਂ?
ਵੇਖ, ਰੋਜ਼ ਨਵੇਂ ਤੋਂ ਨਵਾਂ ਫੈਸ਼ਨ ਕਰਕੇ ਜਾਏਂਗੀ ਨਾ, ਤੇ ਕਿੰਨੇ ਲੋਕਾਂ ਦੀਆਂ ਨਜ਼ਰਾਂ ਵਿੱਚੋਂ ਲੰਘ ਕੇ ਜਾਣਾ। ਜਿੱਦਾਂ ਜਿੱਦਾਂ ਤੇਰਾ ਫੈਸ਼ਨ ਬਦਲਦਾ ਜਾਣਾ ਆ ਨਾ, ਉਦਾਂ ਹੀ ਲੋਕਾਂ ਦੇ ਵੇਖਣ ਦਾ ਨਜ਼ਰੀਆ ਬਦਲ ਜਾਣਾ। ਫੇਰ ਤੇਰੇ ਵਰਗੀਆਂ ਪਤਾ ਕੀ ਕਹਿੰਦੀਆਂ ਕਿ ਫਲਾਣੇ ਦੀ ਵੇਖਣੀ ਨਹੀਂ ਚੰਗੀ। ਤੁਹਾਡੇ ਵਰਗਿਆਂ ਨੂੰ ਗਾੜੀ ਡਾਹ ਦੇਣਗੀਆਂ ਕਿ ਹੁਣ ਇਹਦੇ ਨਾਲ ਲੜੋ, ਸਿਰ ਪਾੜੋ ਇੱਕ ਦੂਜੇ ਦੇ। ਹੁਣ ਤੂੰ ਹੀ ਦੱਸ, ਇੱਥੇ ਮੈਂ ਸਹੀ ਗੱਲ ਕਰਨ ਡਿਆ ਕਿ ਗਲਤ ਗੱਲ ਕਰਨ ਡਿਆ? ਮੈਂ ਤੇ ਇਹੋ ਕਹਿਣ ਡਿਆ ਨਾ ਕਿ ਜੇ ਬੰਦੇ ਨੇ, ਜਿਹੜਾ ਬੰਦਾ ਰੋਜ਼ ਨੌਕਰੀ ਵਾਲਾ ਵਾ ਨਾ, ਉਹਨੂੰ ਬਿਲਕੁਲ ਸਿੰਪਲ ਤੇ ਸਾਦਾ ਘਰੋਂ ਬਣ ਕੇ ਨਿਕਲਣਾ ਚਾਹੀਦਾ ਆ। ਨੌਕਰੀ ਕਰਨੀ ਜਾਣਾ ਵਾ, ਹਾਂ, ਜੇ ਤੁਸੀਂ ਵਿਆਹ ਸ਼ਾਦੀ ਤੇ ਜਾਣਾ, ਕਿਤੇ ਪਾਰਟੀ ਤੇ ਜਾਣਾ ਆਪਣੀ ਫੈਮਿਲੀ ਦੇ ਨਾਲ, ਜੇ ਜਿੰਨਾ ਮਰਜ਼ੀ ਟੌਰ ਕੱਢੋ। ਉੱਥੇ ਜੇ ਤੁਹਾਨੂੰ ਕੋਈ ਡੱਕਦਾ ਵਾ ਤਾਂ ਉੱਥੇ ਉਹ ਬੰਦਾ ਗਲਤ ਵਾ ਡੱਕਣ ਵਾਲਾ। ਪਰ ਇੰਨੀ ਕੁ ਮੇਰੀ ਗੱਲ ਸਮਝ ਲਾ, ਚੰਗੀ ਰਹੇਗੀ। ਕੰਮ ਕਰਨ ਵਾਲੇ ਬੰਦੇ ਨੂੰ ਫੈਸ਼ਨ ਦੇ ਨਾਲ ਕੀ ਲੱਗੇ? ਕੰਮ ਕਰਕੇ ਵਿਖਾਲੋ, ਫੇਰ ਤਰੱਕੀ ਮਿਲਦੀ ਆ। ਫੈਸ਼ਨ ਕੀਤਿਆਂ ਤਰੱਕੀਆਂ ਨਹੀਂ ਮਿਲਦੀਆਂ। ਨਾਲੇ ਸਿੰਪਲ ਬਣ ਕੇ ਜਾਏਂਗੀ ਨਾ, ਤਾਂ ਸਾਰੇ ਜੱਗ ਦੀ ਸੋਭਾ। ਲੋਕ ਵੇਖ ਕੇ ਪਤਾ ਕੀ ਕਹਿਣਗੇ ਕਿ ਉਹ ਵੇਖ ਫਲਾਣੇ ਦੀ ਨੂੰਹ ਜਾਣ ਡਈ, ਫਲਾਣੇ ਦੀ ਧੀ ਜਾਣ ਡਈ, ਕਿੰਨੀ ਸਿੰਪਲ ਵਾ। ਤੇ ਜੇ ਗੱਲਾਂ ਕਰਾਉਣੀਆਂ ਵਾ ਤੇ ਮੇਰੇ ਵੱਲੋਂ ਪਾਲਾ, ਮੈਨੂੰ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ। ਲੈ ਫੜ, ਨਾਲੇ ਚੱਲ ਚੱਲੀਏ, ਹੁਣ ਨਹੀਂ ਤੇਰੀ ਬੱਸ ਲੇਟ ਹੋਣ ਡਈ।
ਕਿੰਨਾ ਟਾਈਮ ਹੋ ਗਿਆ? ਮੈਨੂੰ ਲੱਗਦਾ ਬੱਸ ਲੰਘ ਗਈ ਆ।
ਲੰਘਣੀ ਸੀਗੇ।
ਚੱਲ ਕੋਈ ਨਹੀਂ, ਦੂਜੀ ਆ ਜਾਂਦੀ ਆ।
ਜਦੋਂ ਨੂੰ ਦੂਜੀ ਨੇ ਆਉਣਾ ਨਾ, ਉਦੋਂ ਨੂੰ ਉਦਾਂ ਉੱਥੇ ਆਫਿਸ ਖੁੱਲ ਜਾਣਾ ਵਾ।
ਚੱਲ ਫਿਰ ਆ ਮੋਟਰਸਾਈਕਲ ਤੇ ਛੱਡ ਆਉਂਦਾ ਫਿਰ, ਇੱਥੇ ਵੀ ਤੇ ਉਡੀਕਣਾ ਹੀ ਆ। ਫਿਰ ਇਹ ਆ ਵੀਰ ਘੜੀ ਲੇਟ ਚੱਲ ਜੂਗਾ ਦੁਕਾਨ ਤੇ।
ਚਲੋ ਫਿਰ ਛੱਡ ਹੀ ਆਓ ਵਿੱਕੀ।
ਚੱਲ ਆ।
ਬਹਿ ਜਾ।
ਚੱਲ ਗਈ ਜੋੜੀ?
ਹਾਂ, ਚੱਲ ਗਈ।
ਦਸ ਵੱਜ ਗਏ, ਆਇਆ ਨਹੀਂ ਅਜੇ ਤੱਕ।
ਪਤਾ ਨਹੀਂ ਕਿਉਂ ਨਹੀਂ ਆਇਆ ਹੈਗਾ। ਮੈਂ ਵੀ ਤੇਰੇ ਅੱਗੇ ਅੱਗੇ ਆਉਣ ਡਈ ਆ, ਆਉਂਦਿਆਂ ਮੇਰੇ ਨੂੰ ਚੱਲ ਗਏ ਨੇ।
ਮੈਨੂੰ ਇਹ ਦੱਸੋ, ਪ੍ਰੀਤ ਕਿੰਨੀ ਤਨਖਾਹ ਲੈਂਦੀ ਆ?
ਲੈਂਦੀ ਅਠਾਰਾਂ ਹਜ਼ਾਰ।
ਤੇ ਪੰਦਰਾਂ ਹਜ਼ਾਰ ਦਾ ਤੇ ਮੇਰਾ ਨੁਕਸਾਨ ਕਰ ਦਿੰਦੀ ਆ ਮਹੀਨੇ ਦੇ ਵਿੱਚ। ਕੀ ਫਾਇਦਾ ਵਾ ਇਹਦੇ ਜਾ ਕੇ ਉੱਥੇ ਮੈਂ ਤਨ- ਨੌਕਰੀ ਕਰਨ ਦਾ, ਜਦੋਂ ਮੇਰਾ ਹੀ ਨੁਕਸਾਨ ਕਰ ਦੇਣਾ ਤੇ?
ਤੇਰਾ ਕਿੱਦਾਂ ਨੁਕਸਾਨ ਆ?
ਕਿਉਂ, ਮੇਰਾ ਨੁਕਸਾਨ ਹੈ ਨਹੀਂ ਆ? ਮੈਂ ਅੱਜ ਅੱਠ ਵਜੇ ਸਟੋਰ ਖੋਲ ਦਿੰਦਾ ਹੁੰਦਾ ਸੀ, ਹੁਣ ਇਹਦੀ ਵਜ੍ਹਾ ਕਰਕੇ ਮੈਨੂੰ ਨੌਂ ਵਜੇ ਖੋਲਣਾ ਪੈਣ ਡਿਆ ਵਾ ਤੇ ਕਈ ਵਾਰੀ ਮੈਨੂੰ ਦਸ ਵਜੇ ਖੋਲਣਾ ਪੈਣ ਡਿਆ, ਤੇ ਅਜੇ ਤੱਕ ਇਹ ਆਇਆ ਨਹੀਂ ਆ। ਇਸੇ ਕਰਕੇ ਮੈਂ ਢਿੱਲਾ ਵਾਂ। ਮੈਂ ਤੇ ਹੁਣ ਨੂੰ ਤਿਆਰ ਬਰ ਤਿਆਰ ਹੋ ਕੇ ਮਜੇ ਨਾਲ ਆਪਣੇ ਕੰਮ ਤੇ ਜਾ ਕੇ ਬੈਠਾ ਹੁੰਦਾ ਵਾਂ।
ਆਪੇ ਲੈ ਲੇਗੀ ਮਾੜੀ ਮੋਟੀ ਸਕੂਟਰੀ ਤੇ ਤੇਰਾ ਮੋਟਰਸਾਈਕਲ ਨਾ ਖੜਿਆ ਕਰੇਗੀ।
ਲੱਲੂਗੀ ਸਕੂਟਰੀ। ਜਦੋਂ ਉਹਨੇ ਦਾ ਮੇਰਾ ਨੁਕਸਾਨ ਕਰ ਦਿੱਤਾ, ਮੁੜ ਕੇ ਸਕੂਟਰੀਆਂ ਲਈਆਂ ਦਾ ਕੀ ਫਾਇਦਾ ਵਾ? ਚੰਗਾ, ਮੈਂ ਨਹਾਉਣ ਲੱਗਾ ਵਾਂ, ਕਰੋ ਉਹਨੂੰ ਫੋਨ ਜਦੋਂ ਕੀਤਾ ਜਾਂਦਾ ਤੇ ਆਵੇ ਛੇਤੀ।
ਹੈਂ ਵੇ, ਇੰਨਾ ਚਿਰ ਲਾ ਹੜਿਆ, ਉਹ ਬੁੜ ਬੁੜ ਕਰਨ ਡਿਆ, ਖਪਣ ਡਿਆ। ਮੈਂ ਵੀ ਦੁਕਾਨੇ ਜਾਣਾ, ਦਸ ਤੋਂ ਵੱਜ ਗਏ ਨੇ।
ਤੇ ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਪ੍ਰੀਤੀ ਦੀ ਬੱਸ ਲੰਘ ਗਈ ਸੀਗੀ, ਤਾਂ ਕਰਕੇ ਉੱਥੇ ਖਲੋਣਾ ਪੈ ਗਿਆ ਘੜੀ।
ਤੇ ਤੈਨੂੰ ਪਤਾ ਹੈ, ਤੂੰ ਖਲੋਂਦਾ ਨਾ ਹਾਂ ਵੀ ਇਹਨੇ ਵੀ ਜਾਣਾ, ਉਹ ਆਪੇ ਚੜ ਜਾਂਦੀ ਬੱਸੇ, ਦੂਜੀ ਆ ਜਾਂਦੀ ਤੇ।
ਦੱਸ ਮੰਮੀ, ਉੱਥੇ ਅੱਡੇ ਤੇ ਖਲੋਤੀ ਚੰਗੀ ਲੱਗਦੀ ਇਕੱਲੀ? ਮੈਂ ਕਿਹਾ ਬੱਸੇ ਚੜ੍ਹ ਹੀ ਜਾਂਦੀ ਤੇ ਫੇਰ ਹੀ ਉਹਨਾਂ। ਨਾਲੇ ਵੀਰ ਕਿਹੜਾ ਸਰਕਾਰੀ ਨੌਕਰੀ ਕਰਦਾ ਕਿ ਲੇਟ ਹੋ ਗਿਆ ਤੇ ਇਹਦੀ ਐਬਸੈਂਟ ਲੱਗ ਜਾਣੀ ਆ? ਆਪਣੀ ਤੇ ਦੁਕਾਨ ਖੋਲਣੀ ਜਾ ਕੇ ਇਹਨੇ।
ਫੇਰ ਵੀ ਮਰੀਜ਼ ਖਰਾਬ ਹੁੰਦੇ ਆ, ਆਉਂਦੇ ਆ, ਚੱਲ ਜਾਂਦੇ ਆ, ਫਿਰ ਦਸ ਵਜੇ ਤੱਕ ਥੋੜਾ ਵੇਟ ਕਰਦੇ ਆ ਅਗਲੇ।
ਉਹ ਮੰਮੀ, ਕੁਛ ਨਹੀਂ ਹੁੰਦਾ, ਜਿਹਨੇ ਦਵਾਈ ਲੈਣੀ ਆ ਨਾ ਘੜੀ ਵੇਟ ਕਰ ਹੀ ਲੈਂਦਾ ਵਾ। ਨਾਲੇ ਕਿੰਨਾ ਕੁ ਹੋ ਗਿਆ, ਅੱਧਾ ਘੰਟਾ ਤਾਂ ਲੇਟ ਹੋਇਆ ਸਾਰਾ ਮੈਂ।
ਮੈਂ ਤੇ ਕਹਿੰਦੀ ਕੁਛ ਨਹੀਂ ਹੁੰਦਾ, ਪਰ ਉਹ ਨਹੀਂ ਛੱਡਣ ਡਿਆ ਸੀ, ਮੈਨੂੰ ਕਹਿ ਰਾਇ ਬੋਲ ਕੇ ਗਿਆ ਸੀ, ਹਾਂ ਨਹਾਉਣ ਗਿਆ ਹੁਣ।
ਕੋਈ ਗੱਲ ਨਹੀਂ, ਉਹਦੀ ਤਾਂ ਆਦਤ ਆ ਉਦਾਂ ਵੀ ਬੋਲਣ ਦੀ। ਜੇ ਅੱਜ ਵਜ੍ਹਾ ਬਣ ਗਿਆ, ਉਹਨੇ ਵਜ੍ਹਾ ਤੋਂ ਵੀ ਬੋਲਣਾ, ਤੇ ਜੇ ਕੋਈ ਨਾ ਵਜ੍ਹਾ ਨਾ ਹੋਵੇ ਤੇ ਤਾਂ ਵੀ ਬੋਲੀ ਜਾਂਦਾ ਉਹ।
ਮੈਂ ਤਾਂ ਕਹਿੰਦੀ ਸਾਂਝੀ ਸਕੂਟਰੀ ਲੈ ਲਓ ਇੱਕ ਮਾੜੀ ਮੋਟੀ।
ਮੰਮੀ, ਸਕੂਟਰੀ ਲੈ ਲਓ, ਅਜੇ ਉਹਨੂੰ ਮਹੀਨਾ ਹੋਇਆ ਨਹੀਂ ਕਿ ਕੰਮ ਤੇ ਜਾਂਦੀ ਨੂੰ, ਤੇ ਸਕੂਟਰੀ ਕਾਹਦੀ ਲੈ ਲਓ? ਨਾਲੇ ਮੋਟਰਸਾਈਕਲ ਵੀ ਤੇ ਸਾਂਝਾ ਹੀ ਆ। ਇਹ ਕਿਹੜੀ ਗੱਲੋਂ ਲੜਦਾ ਦੱਸ? ਜੇ ਮੈਂ ਨਹੀਂ ਉਹਨੂੰ ਚਲਾ ਸਕਦਾ ਫਿਰ ਹੁਣ ਜੇ ਸਕੂਟਰੀ ਲਵਾਂਗੇ, ਉੱਤੇ ਵੀ ਤੇ ਪੈਸੇ ਲੱਗਣੇ ਆ। ਨਾਲੇ ਸਕੂਟਰੀ ਲੈ ਕੇ ਦਿੱਤੀ ਪ੍ਰੀਤ ਨੂੰ, ਕੱਲੀ ਜਾਊਗੀ, ਫਿਰ ਵੀ ਸਾਨੂੰ ਮਗਰ ਡਰ ਰਿਹਾ ਕਰਨਾ ਵਾ। ਨਾਲੇ ਪਤਾ ਤਾਂ ਹੈਗਾ ਮੰਮੀ ਤੁਹਾਨੂੰ ਅੱਜ ਕੱਲ੍ਹ ਲੋਕਾਂ ਦਾ, ਚਲਾਉਣੀ ਚਲਾਉਣੀ ਆਉਂਦੀ ਨਹੀਂ ਚੀਜ਼ ਤੇ ਸੜਕ ਤੇ ਲੈ ਕੇ ਤੁਰ ਪੈਂਦੇ ਆ, ਲਿਆ ਕੇ ਵਿੱਚ ਮਾਰ ਕੇ ਵੀ ਕਹਿਣਗੇ ਕਿ ਕਸੂਰ ਅਗਲੇ ਦਾ ਵਾ। ਇਸੇ ਕਰਕੇ ਕਹਿਣਾ ਵਾ ਕਿ ਨਾ ਇੰਨਾ ਪੰਗਿਆਂ 'ਚ ਪਈਏ, ਕੁਛ ਨਹੀਂ ਹੋ ਗਿਆ।
ਜੇ ਉਹ ਕਹਿੰਦਾ ਵੀ ਮੇਰੇ ਨਾਲ ਚੱਲ ਜਿਆ ਕਰੇਗੀ ਤੇ ਤਾਂ ਵੀ ਨਹੀਂ ਤੁਸੀਂ ਕਿਸੇ ਪਾਸੇ ਲੱਗਦੇ।
ਕਹਿੰਦਾ ਹੀ ਆ ਨਾ ਮੰਮੀ, ਖੜਦਾ ਤੇ ਨਹੀਂ ਨਾ ਨਾਲ। ਉਹਦੇ ਕਹਿਣ 'ਚ ਤੇ ਕਰਨ 'ਚ ਜ਼ਮੀਨ ਅਸਮਾਨ ਦਾ ਫਰਕ ਆ। ਦਿਖਾਵਾ ਕਰਦਾ ਦਿਖਾਵਾ, ਸਾਡੇ ਮੂੰਹ ਤੇ ਕੁਛ ਹੋਰ ਹੁੰਦਾ ਤੇ ਦੂਜਿਆਂ ਦੇ ਮੂੰਹ ਤੇ ਕੁਛ ਹੋਰ ਹੁੰਦਾ ਵਾ। ਤੁਹਾਨੂੰ ਨਹੀਂ ਪਤਾ ਉਹਦਾ, ਅਜੇ ਵੀ ਨਹੀਂ ਤੁਹਾਨੂੰ ਉਹਦੀ ਸਮਝ ਲੱਗੀ ਕਿ ਉਹ ਕੀ ਕਰਦਾ ਫਿਰਦਾ ਵਾ। ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ ਕਿਤੇ ਲੇਟ ਹੋ ਗਿਆ ਤੇ।
ਮੇਰੇ ਵਾਸਤੇ ਤੇ ਸਤਾ ਹੈ ਹੀ ਹੈ ਨਾ।
ਹਾਂ, ਆ ਗਿਆ ਵਾਂ।
ਹਾਂ, ਆ ਗਿਆ ਵੀਰ।
ਅਜੇ ਵੀ ਨਹੀਂ ਆਉਣਾ। ਹੁਣ ਆਪਣੀ ਘਰ ਵਾਲੀ ਡੈਪੀ ਆ ਨੌਕਰੀ ਕਰਨ, ਹੁਣ ਮੇਰੀ ਕੋਈ ਪਰਵਾਹ ਨਹੀਂ।
ਯਾਰ ਬੱਸ ਲੰਘ ਗਈ ਸੀ ਉਹਦੀ ਅੱਜ, ਤਾਂ ਕਰਕੇ ਲੇਟ ਹੋ ਗਏ।
ਤੇ ਟਾਈਮ ਨਾਲ ਨਹੀਂ ਜਾਇਆ ਜਾਂਦਾ ਘਰੋਂ, ਜਦੋਂ ਚੰਗਾ ਭਲਾ ਪਤਾ ਵਾ ਵੀ ਮੈਂ ਵੀ ਜਾਣਾ ਹੁੰਦਾ ਵਾ ਆਪਣੇ ਕੰਮ ਦੇ ਉੱਤੇ?
ਗਏ ਤਾਂ ਟਾਈਮ ਨਾਲ ਹੀ, ਮੈਨੂੰ ਲੱਗਦਾ ਉਦਾਂ ਹੀ ਦਸ ਮਿੰਟ ਪਹਿਲਾਂ ਆ ਗਈ ਬੱਸ ਜਾਪਦੀ ਅੱਜ।
ਪਹਿਲਾਂ ਆ ਗਈ ਬੱਸ। ਜਦੋਂ ਤੁਹਾਨੂੰ ਸਾਰਾ ਕੁਝ ਪਤਾ ਵਾ, ਬੰਦਾ ਆਪਣੇ ਟਾਈਮ ਦੇ ਨਾਲ ਤੁਰਦਾ ਵਾ, ਪਰ ਨਾ, ਬੈਠੇ ਰਹਿਣਾ ਘਰ, ਫੈਸ਼ਨ ਹੀ ਨਹੀਂ ਮੁੱਕਦੇ।
ਚੱਲ ਕੋਈ ਗੱਲ ਨਹੀਂ, ਆਪਣੀ ਦੁਕਾਨ ਖੋਲਣੀ ਹੈ ਜਾ ਕੇ।
ਤੈਨੂੰ ਮੈਂ ਇੱਕ ਗੱਲ ਦੱਸਾਂ, ਪਿਛਲੇ ਇੱਕ ਮਹੀਨੇ ਦੇ ਵਿੱਚ ਮੇਰਾ ਬਾਰਾਂ ਚੌਦਾਂ ਹਜ਼ਾਰ ਦਾ ਨੁਕਸਾਨ ਹੋ ਗਿਆ। ਹੁਣ ਜਿਹੋ ਜਿਹੀਆਂ ਗੱਲਾਂ ਮੈਂ ਘਰ ਕਰਾਂ, ਤੁਸੀਂ ਸਾਰਾ ਜਾਣਿਆਂ ਨੇ ਮੂੰਹ ਬਣਾ ਲੈਣੇ ਆ, ਤੇ ਨੁਕਸਾਨ ਹੋਇਆ ਤੇਰੀ ਘਰ ਵਾਲੀ ਦੇ ਕਰਕੇ।
ਚੱਲ ਕੋਈ ਗੱਲ ਨਹੀਂ, ਉਹਦੀ ਆਉਂਦੀ ਆ ਨਾ ਤਨਖਾਹ, ਮੈਂ ਉਹਨੂੰ ਕਹੂੰਗਾ ਪਹਿਲਾਂ ਬਾਰਾਂ ਤੇਰਾਂ ਹਜ਼ਾਰ ਰੁਪਏ ਵੀਰ ਦਾ ਦੇ ਦੇ, ਇਹਦਾ ਜ਼ਿਆਦਾ ਨੁਕਸਾਨ ਹੋ ਗਿਆ।
ਅੱਛਾ, ਬਹੁਤ ਜ਼ਿਆਦਾ ਕਮਾਉਣ ਡੈ ਪਏ ਜੇ ਹੁਣ ਤੁਸੀਂ। ਤੂੰ ਹੁਣ ਮੈਨੂੰ ਪੈਸੇ ਵਾਪਸ ਕਰੇਂਗਾ?
ਆਹ ਤੇ ਫਿਰ ਇਹੋ ਹੀ ਆ, ਹੋਰ ਕੀ ਕਰਨਾ ਫਿਰ?
ਆ ਮੰਮੀ ਇਹਨੂੰ ਕਹੋ ਵੀ ਆਪਣੀ ਜ਼ੁਬਾਨ ਸੰਭਾਲੇ, ਬੋਲਦਾ ਵੇ ਕਿਦਾਂ ਅੱਗੋਂ।
ਵੇ ਨਾ ਇੰਨੀਆਂ ਜਰਾਂ ਕਰੋ, ਘਰ ਚ ਕਲੇਸ਼ ਨਾ ਪਾਓ, ਚੁੱਪ ਕਰਕੇ ਸਕੂਟਰੀ ਲੈ ਲਓ ਇੱਕ।
ਮੰਮੀ, ਉਹ ਹੈਗੀ ਆ ਸਕੂਟਰੀ ਚਲਾਉਣ ਜੋਗੀ? ਲਾਗੋਂ ਦੀ ਕੋਈ ਬੱਸ ਗੱਡੀ ਲੰਘੀ ਨਾ, ਹਵਾ ਦੇ ਨਾਲ ਹੀ ਉੱਡ ਜਾਣਾ। ਉਧਰੋਂ ਮੂੰਹ ਬੰਨ ਕੇ ਡਾਕੂ ਬਣ ਜਾਂਦੀਆਂ ਨੇ। ਕੋਈ ਚੀਜ਼ ਹਾਰਨ ਮਾਰੇ, ਉਹ ਤੋਂ ਪਹਿਲਾਂ ਇਹ ਡਰ ਜਾਂਦੀਆਂ ਨੇ। ਜਾਇਆ ਜਾਣਾ ਇਹਦੇ ਕੋਲ ਸਕੂਟਰੀ ਦੇ ਉੱਤੇ? ਐਵੇਂ ਨਾ ਇਹ ਵਹਿਮ ਦੇ ਵਿੱਚ ਪਾਓ, ਕੋਈ ਸਕੂਟਰੀ ਸਕਟਰੀ ਲੈ ਕੇ ਦੇਣ ਦੀ ਲੋੜ ਨਹੀਂ ਹੈਗੀ। ਇੱਕ ਖਰਚਾ ਕਰੋ, ਇੱਕ ਜੀ ਦਾ ਨੁਕਸਾਨ ਕਰਵਾਓ।
ਚੰਗੀਆਂ ਭਲੀਆਂ ਕੁੜੀਆਂ ਸਾਈਕਲ ਚਲਾ ਲੈਂਦੀਆਂ ਸਕੂਟਰੀ, ਤੁਹਾਡੇ ਵਾਸਤੇ ਅਸੀਂ ਕੁੜੀ ਨੇ ਸਕੂਟਰੀ ਚਲਾਉਣੀ, ਮਾਸਾ ਮਾਸਾ ਕੁੜੀਆਂ ਚਲਾਈ ਫਿਰਦੀਆਂ ਨੇ।
ਆਹੋ, ਚਲਾਈ ਫਿਰਦੀਆਂ ਨੇ, ਮੁੜ ਕੇ ਸੜਕ ਦੇ ਉੱਤੇ ਵੀ ਕਾਗਜ਼ ਵਾਂਗੂ ਲੱਗੀਆਂ ਹੁੰਦੀਆਂ ਵਾ।
ਤੇ ਫਿਰ ਤੁਸੀਂ ਦੱਸ ਦੋ ਕੀ ਹੱਲ ਕਰਨਾ ਆ? ਰੋਜ਼-ਰੋਜ਼ ਤਾਂ ਤੁਸੀਂ ਵੀ ਫਿਰ ਲੇਟ ਹੋਣਾ ਇਦਾਂ।
ਹੱਲ ਕੀ ਆ? ਮੋਟਰਸਾਈਕਲ ਲੈ ਲਓ ਇੱਕ ਹੋਰ, ਡਰਾਈਵਰ ਤੇ ਤੂੰ ਉਹਦਾ ਹੈਗਾ ਹੀ ਹੈਗਾ ਵਾ, ਆਪੇ ਛੱਡ ਆਇਆ ਕਰੂਗਾ ਰੋਜ਼, ਜਾਣਾ ਤੇ ਹੈ ਹੀ ਆ ਨਾ।
ਬਣ ਜਾ ਬਣ ਜਾ ਉਹਦਾ ਡਰਾਈਵਰ, ਨਾਲੇ ਵਧੀਆ ਲੱਗੂਗਾ।
ਠੀਕ ਆ, ਕੋਈ ਨਹੀਂ, ਮੈਂ ਛੱਡ ਆਇਆ ਕਰੂੰ। ਮੈਨੂੰ ਨਹੀਂ ਕੋਈ ਪਰਵਾਹ ਹੈਗੀ ਉਹਦਾ ਡਰਾਈਵਰ ਬਣਨ ਦੇ ਵਿੱਚ। ਆਪਣੀ ਘਰ ਵਾਲੀ ਦਾ ਡਰਾਈਵਰ ਆ, ਲੋਕਾਂ ਦੀਆਂ ਤਾਂ ਨਹੀਂ ਛੱਡ ਛੱਡ ਆਉਣ ਡਿਆ ਮੈਂ।
ਚੱਲ ਠੀਕ ਆ, ਆਉਂਦੀ ਉਹਦੀ ਤਨਖਾਹ ਤਾਂ ਮੈਨੂੰ ਦੱਸ ਦੀ, ਮੈਂ ਵੀ ਪੈਸੇ ਦੇ ਦੂੰਗਾ। ਮੋਟਰਸਾਈਕਲ ਇੱਕ ਹੋਰ ਲੈ ਲਿਓ।
ਠੀਕ ਆ, ਲੱਲਾਂ, ਕੋਈ ਗੱਲ ਨਹੀਂ।
ਬੜੀ ਬੋਲੀ ਵਿਗੜੀ ਆ ਇਹਦੀ, ਬਹੁਤ ਬਦਲੀ ਆ ਇਹਦੀ ਬੋਲੀ।
ਭਾਬੀ, ਮੰਮੀ ਕਦੋਂ ਦੀ ਗਈ ਆ, ਹਾਲੇ ਤੱਕ ਆਈ ਨਹੀਂ ਆ।
ਮੰਮੀ ਨੇ ਕਿੱਥੇ ਆਉਣਾ ਵਾ? ਢਿੱਡ ਭਰਿਆ ਗੱਲਾਂ ਨਾਲ, ਹੌਲਾ ਹੋਏਗਾ ਢਿੱਡ ਤੇ ਫੇਰ ਹੀ ਆਊਗੀ ਨਾ।
ਉਹ ਕਿਉਂ ਹਰ ਵੇਲੇ ਸਾੜ ਫੱਕਦੀ ਰਹਿਨੀ ਆ? ਕਦੀ ਤੇ ਕੋ ਸਹੀ ਬੋਲਿਆ ਕਰ ਮੰਮੀ ਬਾਰੇ। ਹੁਣ ਜਿੱਥੇ ਜ਼ਰੂਰੀ ਕੰਮ ਵਾ, ਜਿੱਥੇ ਉਹਨੇ ਜਾਣਾ ਉਹਨੇ ਹੀ ਜਾਣਾ, ਤੂੰ ਕਿੱਦਾਂ ਚੱਲ ਜਾਏਂਗੀ ਉਹਦੀ ਥਾਂ ਤੇ? ਅਗਲੀ ਹਿਰਖ ਕਰਨ ਗਈ ਆ, ਤੈਨੂੰ ਆਪਣੇ ਪਿੱਸੂ ਪੈ ਜਾਂਦੇ ਆ ਕਿ ਖਰੇ ਮੇਰੀਆਂ ਚੁਗਲੀਆਂ ਕਰਨ ਗਈ ਆ।
ਹਿਰਖ ਕਰਨ ਕਾਹਦਾ ਗਈ? ਆਪਣਾ ਘੜੀ ਦਾ ਨਹੀਂ ਪਤਾ, ਹਿਰਖ ਕਰਦੀ ਫਿਰਦੀ ਲੋਕਾਂ ਦੇ। ਇਹਨਾਂ ਨਹੀਂ ਪਤਾ ਗੋਡੇ ਗਿੱਟੇ ਚੱਲਦੇ ਨਹੀਂ ਆ ਤੇ ਮੈਂ ਮਾਂ ਨਾਲ ਮੰਜੀ ਤੇ ਬਹਿ ਜਾ। ਘਰ ਉਹਦੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ, ਕੰਮ ਨਹੀਂ ਕੋਈ ਹੁੰਦਾ ਤੇ ਹਿਰਖ ਚੜਿਆ ਇੱਥੇ।
ਜੇ ਉਹ ਵਿਚਾਰੀ ਬੈਠੀ ਹੁੰਦੀ ਮੰਜੀ ਤੇ, ਤੇ ਤੂੰ ਤਾਂ ਵੀ ਨਹੀਂ ਉਹਨੂੰ ਛੱਡਦੀ।
ਚੱਲ ਜਾ ਭੈਣਾ, ਜਾ ਨਾ ਜਾ ਕੇ ਮੇਰੇ ਨਾਲ ਨਾ ਮੱਥਾ ਲਾ।
ਆਹੋ। ਨਾ ਕੀ ਨਾ।
ਨਹਾ ਕੇ ਬੰਦਾ ਹੁੰਦਾ ਵੀ ਘੜੀ ਦਿਮਾਗ ਠੰਡਾ ਹੁੰਦਾ ਤੇ ਤੇ ਪਾਰਾ ਫੇਰ ਚੜਾ ਛੱਡਦੀ ਦਿਮਾਗ ਨੂੰ।
ਕਿੱਦਾਂ ਕਰਾਂ? ਨੰਬਰ ਲੈ ਲਿਆ ਪਰ ਫੋਨ ਨਹੀਂ ਲਾਉਂਦਾ। ਚੱਲ ਲਾ ਲੈਣਾ ਵਾ ਫੋਨ, ਮੈਂ ਤਾਂ ਦਵਾਈ ਵੱਲੋਂ ਪੁੱਛਣਾ। ਆਹੋ, ਫੋਨ ਲਾਉਣ ਦੇ ਵਿੱਚ ਕੀ ਆ, ਕੋਈ ਡਾਂਗ ਥੋੜਾ ਮਾਰ ਦੇਣ ਲੱਗਾ।
ਹੈਲੋ।
ਹੈਲੋ,
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਦੀਪ ਜੀ ਬੋਲਣ ਡਏ ਆ?
ਨਹੀਂ, ਮੈਂ ਭਾਬੀ ਬੋਲਣ ਡਈ ਉਹਦੀ।
ਅੱਛਾ ਜੀ।
ਹਾਂਜੀ, ਤੁਸੀਂ ਕੌਣ?
Hello hello hello
hello. ਹਾਂਜੀ ਹਾਂਜੀ, ਆਉਂਦੀ ਆਵਾਜ਼।
hello hello hello
ਆਉਂਦੀ ਆਵਾਜ਼, ਬੋਲੋ ਤੁਸੀਂ।
ਹੈਲੋ.
ਹੈਲੋ।
ਲੈ, ਕੀ ਬਿਮਾਰੀ ਪੈ ਗਈ ਆ।
ਪਤਾ ਨਹੀਂ ਕਿਹਦਾ ਫੋਨ ਆ, ਸੰਦੀਪ ਜੀ ਬੋਲਣ ਡੇ ਆ ਤੇ ਚੱਲ ਜੀ ਮੇਰੀ ਆਵਾਜ਼ ਸੁਣ ਕੇ ਫੋਨ ਕੱਟਤਾ ਵਾ। ਖਰੇ ਆ ਕੁੜੀ ਨੇ ਕਿਹੜਾ ਚੰਨ ਚੜਾਉਣਾ ਵਾ। ਆ ਲੈਣ ਦੇ ਤੇ ਵੀਰ ਨੂੰ ਦੱਸਦੀ ਆ ਨਾ ਮੈਂ ਭਲਾ।
ਚਲੋ ਦੁਬਾਰਾ ਲਾ ਲੈਨੇ ਆ ਫਿਰ।
ਫੇਰ ਉਹੀ ਫੋਨ ਆ, ਚੁੱਕਣ ਦਾ ਕੋਈ ਫਾਇਦਾ ਤੇ ਹੈ ਨਹੀਂ ਆ। ਮੇਰੀ ਆਵਾਜ਼ ਸੁਣ ਕੇ ਤੇ ਅਗਲੇ ਨੇ ਉਂਝ ਹੀ ਕੱਟ ਦੇਣਾ ਵਾ। ਸੰਦੀਪ ਮੈਡਮ ਹੋਏਗੀ ਤੇ ਫੇਰ ਹੀ ਗੱਲ ਹੋਣੀ ਆ। ਮੈਂ ਨਹੀਂ ਚੁੱਕਣਾ। ਆਉਂਦੇ ਹਾਂ ਤੇ ਵੀਰ ਨੂੰ ਤੇ ਉਹਨੂੰ ਕਵਾਂਗੀ ਨਾ ਕਰੇ ਗੱਲ, ਭਲਾ ਕੌਣ ਵਾ, ਕਿਹਨੂੰ ਨੰਬਰ ਵੰਡਦੀ ਫਿਰਦੀ ਐ। ਬੜੀ ਹੁਸ਼ਿਆਰ ਬਣਦੀ ਓਦਾਂ ਵੀ ਮੈਂ ਬੜੀ ਸਿਆਣੀ, ਮੈਂ ਬੜੀ ਚੰਗੀ ਆ।
The person you're calling is not answering. Please try later.
ਲੈ ਆਹ ਚੰਗਾ ਕੰਮ ਹੀ। ਦੱਸ, ਤੁਸੀਂ ਇੱਕ ਵਾਰੀ ਫੋਨ ਚੁੱਕਿਆ ਤੇ ਤੁਸੀਂ ਦੂਜੀ ਵਾਰੀ ਵੀ ਚੁੱਕ ਲਓ। ਮੈਂ ਭਲਾ ਡਾਂਗ ਮਾਰ ਦੇਣ ਲੱਗਾ ਵਾਂ? ਚਲੋ ਮਰਜ਼ੀ ਆ ਬਈ ਤੁਹਾਡੀ।
ਲੱਗਣ ਡਿਆ ਦੀਆਂ ਕਰਤੂਤਾਂ ਦਾ ਪਤਾ ਹੁਣ ਵੀ ਕਿੰਨੀ ਕੁ ਚੰਗੀ ਐ।
ਨਾ ਜੀਤਾ, ਤੈਨੂੰ ਮਾਸਾ ਸ਼ਰਮ ਹਯਾ ਹੈ ਕਿ ਨਹੀਂ ਹੈ? ਤੂੰ ਮੈਨੂੰ ਉੱਥੇ ਅੰਦਰ ਅੰਦਰ ਨੂੰ ਵੇਖ ਲਿਆ ਵਾ, ਇੱਧਰੋਂ ਮੈਂ ਉੱਧਰ ਗਿਆ ਨਾ ਟੂਟੀ ਵਾਲਾ ਹੱਥ ਧੋਣ, ਉੱਥੇ ਵੀ ਤੂੰ ਮੈਨੂੰ ਵੇਖਿਆ ਵਾ। ਤੇਰਾ ਫਰਜ਼ ਨਹੀਂ ਬਣਦਾ ਵੀ ਗਰਮੀ 'ਚ ਮੈਂ ਬਾਹਰੋਂ ਆਇਆ ਵਾਂ, ਗੋਡੇ ਗੋਡੇ ਗਰਮੀ ਆ, ਪਸੀਨੇ ਨਾਲ ਮੈਂ ਸਾਰਾ ਚੋਣ ਡਿਆ ਵਾਂ। ਉਹ ਤੂੰ ਮੈਨੂੰ ਮਿੱਠਾ ਪਾਣੀ ਕੀ ਪੈ ਲੈਣਾ ਵਾ? ਮਿੱਠੇ ਪਾਣੀ ਦੀ ਮੈਂ ਤੇਰੇ ਤੋਂ ਕੀ ਆਸ ਰੱਖਣੀ ਆ? ਤੂੰ ਤੇ ਫੋਕੇ ਦੀ ਸੁਲਾ ਵੀ ਨਹੀਂ ਮਾਰੀ।
ਉਹ ਤੁਸੀਂ ਪਾਣੀ ਨੂੰ ਰੋਣ ਡਏ ਹੋ, ਜਿਹੜੀ ਗੱਲ ਤੁਹਾਨੂੰ ਮੈਂ ਦੱਸੀ ਨਾ, ਤੁਸੀਂ ਨੱਕ ਡੁੱਬਣ ਨੂੰ ਪਾਣੀ ਲੱਭਣਾ ਵਾ।
ਨੱਕ ਡੋਬਣ ਨੂੰ ਪਾਣੀ ਲੱਭਣਾ? ਕਿਹੜੀ ਗੱਲ ਦੱਸਣੀ ਆ ਤੂੰ ਇਹੋ ਜੀ?
ਗੱਲ ਤੁਹਾਡੀ ਭੈਣ ਦੀ ਆ। ਆ ਮੈਡਮ ਦੇ ਫੋਨ ਹੁੰਦਾ ਹੀ ਮਗਰੋਂ ਵੰਨ ਸਵੰਨੇ। ਫੋਨ ਆਇਆ ਤੇ ਅੱਗੋਂ ਮੈਂ ਚੁੱਕਿਆ ਵਾ ਤੇ ਮੈਂ ਸੁਣ ਕੇ ਉਹਨੇ ਵੀ ਪੇ ਭਰਜਾਈ ਬੋਲਣ ਡਈ ਆ ਤੇ ਫੋਨ ਕੱਟ ਕੇ ਉੱਧਰ ਮਾਰਿਆ ਵਾ।
ਉਹ ਜਾ ਜਾ, ਐਵੇਂ ਗੱਲਾਂ ਨਾ ਬਣਾਈ ਜਾ ਵਾਧੂ ਘਾਟੂ।
ਅੱਛਾ, ਮੈਂ ਗੱਲਾਂ ਬਣਾਉਣੀ ਆ?
ਤੇ ਹੋਰ ਕੀ ਕਰਨ ਡਈ ਆ?
ਤੇ ਵੇਖ ਲਓ, ਫੋਨ ਦੋ ਤਿੰਨ ਵਾਰੀ ਆਇਆ, ਮੈਂ ਚੁੱਕਿਆ ਹੀ ਨਹੀਂ, ਜਦੋਂ ਗੱਲ ਹੀ ਉਹਦੇ ਨਾਲ ਕਰਨੀ ਆ। ਸੰਦੀਪ ਕੌਰ ਕਿੱਥੇ ਆ? ਤੇ ਸੰਦੀਪ ਕੌਰ ਹੈ ਹੀ ਨਹੀਂ ਅੱਗੇ, ਤੇ ਮੇਰੀ ਆਵਾਜ਼ ਸੁਣ ਕੇ ਅਗਲੇ ਨੇ ਫੋਨ ਕੱਟਦਾ ਵਾ। ਮੈਂ ਤਾਂ ਆਉਂਦੀ ਆ ਵੀ ਚੰਗਾ ਵੇਲਾ ਜੇ ਸਾਂਭ ਲਓ ਇਹਨੂੰ, ਵਿਆਹ ਕੇ ਨਾ ਇਹਨੂੰ ਗਲੋਂ ਫਾਹ ਲਾਓ, ਨਹੀਂ ਤੇ ਕੱਲ ਨੂੰ ਨਾ, ਅੱਜ ਤੇ ਫੋਨ ਆਉਣ ਡਿਆ ਨਾ, ਕੱਲ ਨੂੰ ਘਰ ਤੱਕ ਫੇਰੇ ਵੱਜਣੇ ਜੇ। ਤੇ ਮੁੰਡਾ ਸਾਡਾ ਜਵਾਨ ਹੋਇਆ ਵਾ, ਪੜਨ ਗਿਆ ਬਾਹਰ, ਉਹਨੂੰ ਕਿਸੇ ਨੇ ਗੱਲ-ਗੁੱਲ ਕਰਤੀ ਨਾ ਤੇ ਗਰਮ ਖੂਨ ਆ, ਕਿਤੇ ਲੜਾਈ ਲੜੂਈ ਕਰਕੇ ਤੇ ਕਿਤੇ ਸੱਟ ਪੇਟ ਲਵਾ ਲੇਗਾ ਆਪਣੇ।
ਉਹ ਨਹੀਂ ਨਹੀਂ, ਇਦਾਂ ਦੀ ਹੈ ਨਹੀਂ ਸੰਦੀਪ, ਤੈਨੂੰ ਭੁਲੇਖਾ ਲੱਗਾ ਜ਼ਰੂਰ ਕੋਈ।
ਆਹੋ, ਮੈਂ ਝੂਠੀ ਆ? ਮੈਂ ਤੇ ਜਾਣ ਕੇ ਬਦਨਾਮੀ ਦਿੰਨੀ ਆ।
ਅੱਜ ਤੱਕ ਕਿੰਨੇ ਕ ਫੋਨ ਆਏ ਆ ਉਹਦੇ? ਉਹ ਪਹਿਲੀ ਵਾਰ ਕਿਸੇ ਦਾ ਗਲਤੀ ਨਾਲ ਲੱਗ ਗਿਆ ਹੋਣਾ ਵਾ, ਹੋਰ ਨਹੀਂ ਕੁਛ।
ਗਲਤੀ ਨਾਲ ਲੱਗ ਗਿਆ, ਨਾ ਪੁੱਛ ਕੇ ਤੇ ਫੋਨ ਕੱਟਤਾ ਹਨਾ। ਅੱਗੇ ਮੈਂ ਹੈਲੋ ਹੈਲੋ ਕਰਦੀ ਰਹੀ, ਮੈਨੂੰ ਸਾਰੀ ਉਹਦੀ ਆਵਾਜ਼ ਸੁਣਦੀ ਤੇ ਉਹ ਅੱਗੇ ਆਵਾਜ਼ ਹੀ ਨਹੀਂ ਆਉਂਦੀ, ਅਗਲੇ ਨੇ ਫੋਨ ਹੀ ਕੱਟ ਦਿੱਤਾ।
ਅੱਛਾ, ਜਾ ਲਿਆ ਫੋਨ, ਹੁਣੇ ਮੈਂ ਫੋਨ ਲਾ ਕੇ ਪੁੱਛ ਲੈਣਾ ਨਾ ਵੀ ਕੌਣ ਆ ਤੂੰ ਜਿਹਨੇ ਸੰਦੀਪ ਨਾਲ ਹੀ ਗੱਲ ਕਰਨੀ ਆ।
ਉਹ ਰਹਿਣ ਹੀ ਦਿਓ ਤੁਸੀਂ, ਚੁੱਪ ਹੀ ਰਹੋ। ਉਹਦੀਆਂ ਕਰਤੂਤਾਂ ਨਾ ਟੱਕੀਆਂ ਰਹਿਣ ਦਿਓ। ਉਹਨੂੰ ਮੈਂ ਨਹੀਂ ਵੀ ਵਿਆਹ ਵੀ ਹੋਊਗਾ ਗਲੋਂ ਫਾਹ ਲਾਓ। ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਬੰਦੇ ਮਰਵਾਉਂਦੀਆਂ ਵਾ। ਤੁਹਾਨੂੰ ਮੁੜ ਕੇ ਤੁਸੀਂ ਉਹਨੂੰ ਫੋਨ ਲਾ ਦਿਓ, ਅਗਲਾ ਕੀ ਪਤਾ ਕਿੱਦਾਂ ਦਾ ਕਿੱਦਾਂ ਦਾ ਸੁਭਾਅ ਉਹਦਾ, ਮੁੜ ਕੇ ਤੁਹਾਡੇ ਗਲ ਪੈ ਜਾਏਗਾ, ਵੈਰ ਪੈ ਜਾਏਗਾ ਵਾਧੂ ਦਾ।
ਓਏ ਪੁੱਛਣਾ ਤੇ ਫਰਜ਼ ਹੈ ਹੀ ਆ ਨਾ। ਵਿੱਚੋਂ ਭਾਵੇਂ ਗੱਲ ਕੋਈ ਹੋਰ ਹੋਵੇ, ਤੂੰ ਹੋਰ ਦੀ ਹੋਰ ਬਣਾਈ ਜਾਣ ਡਈ ਆ।
ਪੁੱਛਣਾ ਵਾ। ਹੋਰ ਗੱਲ ਕਾਹਦੀ ਹੋਣੀ ਆ? ਤਿੰਨ ਚਾਰ ਵਾਰੀ ਅਗਲੇ ਦਾ ਫੋਨ ਆ ਗਿਆ ਤੇ ਗੱਲ ਹੋਰ ਹੋਣੀ ਆ। ਮੈਂ ਤੁਹਾਨੂੰ ਆਨੀ ਹੁੰਨੀ ਹਾਏ, ਵੰਨ ਸਵੰਨੇ ਸੂਟ ਪਾ ਕੇ ਜਾਂਦੀ ਆ ਡਾਕਟਰਾਂ ਕੋ ਮਾਂ ਦੇ ਨਾਲ, ਤੇ ਇਹੋ ਹੀ ਚੰਨ ਚੜਾਉਣਾ ਵਾ। ਉਦੋਂ ਤਾਂ ਪੈਰਾਂ ਨੂੰ ਤੁਰ ਪੈਂਦੀਆਂ, ਕਦੀ ਸਵੇਰ ਨੂੰ ਤੁਰ ਪੈਂਦੀਆਂ। ਇਹਨਾਂ ਨੂੰ ਬਸ ਕਿਤੇ ਡਾਕਟਰ ਹੀ ਨਹੀਂ ਪਸੰਦ ਆਉਂਦਾ ਕੋਈ, ਚੜ੍ਹਦੇ ਤੇ ਚੜ੍ਹਦਾ ਸੂਟ ਪਾ ਕੇ ਜਾਂਦੀਆਂ ਹੁੰਦੀਆਂ ਸੀ। ਪੈ ਗਈ ਨਾ ਠੰਡ ਹੁਣ, ਆਉਂਦਾ ਪਿਆ ਪਿੱਛੇ ਫੋਨ।
ਨਾ ਹੁਣ ਇੱਥੇ ਕਿਹੜਾ ਉਹਨਾਂ ਚ ਸੁਣ ਡਈ ਆ ਕੋਈ। ਜਦੋਂ ਮੈਂ ਨਾਲ ਜਾਣ ਨੂੰ ਆਨਾ ਹੁੰਦਾ ਸੀ ਤੇ ਸਭ ਤੋਂ ਪਹਿਲਾਂ ਚਾਬੀ ਮੋਟਰਸਾਈਕਲ ਦੀ ਤੂੰ ਕੱਢਦੀ ਹੁੰਨੀ। ਜੇ ਮੈਂ ਨਾਲ ਜਾਂਦਾ ਹੁੰਦਾ ਅੱਜ ਆਹ ਕੰਮ ਨਾ ਹੁੰਦਾ।
ਉਹ ਜਾਓ ਬਹਿ ਜਾਓ ਚੁੱਪ ਕਰਕੇ। ਤੁਸੀਂ ਨਾਲ ਜਾ ਕੇ ਕੀ ਕਰ ਲੈਣਾ ਸੀ? ਜਿਹਨੇ ਅੱਖ ਮਟੱਕਾ ਕਰਨਾ ਨਾ, ਉਹਨੇ ਸੌ ਜਾਣਿਆਂ ਦੇ ਵਿੱਚ ਵੀ ਕਰ ਲੈਣਾ, ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੀਆਂ ਹੁੰਦੀਆਂ ਇਹੋ ਜੀਆਂ। ਤੇ ਤੁਹਾਨੂੰ ਤਾਂ ਉਂਝ ਨਹੀਂ ਪਤਾ ਲੱਗਣ ਦੇਣਾ, ਤੁਸੀਂ ਤਾਂ ਉਂਝ ਹੀ ਸਿੱਧਰੇ ਜੇ।
ਉਹ ਜਾ ਜਾ, ਕੀ ਐਵੇਂ ਬਕਵਾਸ ਕਰੀ ਜਾਨੀ ਆ?
ਅੱਛਾ, ਬਕਵਾਸ ਕਰਨੀ ਮੈਂ? ਤੁਹਾਨੂੰ ਬਕਵਾਸ ਲੱਗਦੀ ਮੇਰੀ? ਤੇ ਕੱਲ ਨੂੰ ਵੇਖਿਓ ਹਾਂ, ਅੱਖਾਂ ਅੱਗੇ ਘਸੁੰਨ ਦੇ ਕੇ ਰੋਣਾ ਤੁਸੀਂ।
ਉਹ ਜੇ ਗੱਲ ਕਿਸੇ ਪੂਰੀ ਦਾ ਪਤਾ ਲੱਗਾ ਹੈ ਨਹੀਂ ਆ, ਤੂੰ ਪਹਿਲਾਂ ਰੌਲਾ ਪਾਈ ਜਾਣ ਡਈ ਆ। ਗੱਲ ਦਾ ਕਿਸੇ ਦਾ ਪਤਾ ਲੱਗੇ ਆਉਂਦੀ, ਉਹਨੂੰ ਪੁੱਛ ਲੈਂਦੇ ਆ ਵੀ ਕੀ ਗੱਲ ਵਾ, ਤੇਰਾ ਫੋਨ ਆਇਆ ਵਾ, ਇਹ ਤੇਰਾ ਵੀ ਕੋਈ ਕਸੂਰ ਹੈਗਾ ਵਾ ਜਾਂ ਉਹਦਾ ਕਿਸੇ ਦਾ ਗਲਤ ਨੰਬਰ ਲੱਗ ਗਿਆ ਵਾ। ਤੂੰ ਪਹਿਲਾਂ ਗੱਲਾਂ ਬਣਾ ਬਣਾ ਬਹਿ ਜਾ।
ਮੇਰਾ ਹੀ ਕਸੂਰ ਆ, ਚੱਲ ਠੀਕ ਆ। ਉਦਾਂ ਤੇ ਮੈਂ ਨਹੀਂ ਮਿੱਠਾ ਪਾਣੀ ਬਣਾ ਕੇ ਦਿੰਨੀ ਆ ਤੁਹਾਨੂੰ, ਤੁਸੀਂ ਇਸੇ ਵਾਈ ਜੋਗੀ ਜੇ। ਜਾਓ ਜਾ ਕੇ ਤੇ ਪੀਓ, ਆਪੇ ਬਣਾਓ ਫਿਰ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਆਉਂਦੀ ਆ ਨਾ ਤੇ ਮੈਂ ਪੁੱਛ ਲੈਣਾ ਵਾ ਵੀ ਕੀ ਗੱਲ ਆ। ਜਦ ਪਾਣੀ ਲੈ ਕੇ ਆ ਮੇਰੇ ਵਾਸਤੇ।
ਗੱਲ ਸਗੋਂ ਦੱਸੀ ਆ ਚੰਗੀ, ਤੇ ਅੱਗੋਂ ਮੈਨੂੰ ਹੀ ਉੱਡ ਕੇ ਪੈ ਗਏ ਆ। ਭਲੇ ਦਾ ਕੰਮ ਕੀਤਾ ਮੈਂ ਸਗੋਂ।
ਵਾਹ, ਇਹੋ ਹੀ ਆ ਜਿਹਨੂੰ ਸਾਰੇ ਆਂਦੇ ਕੁੜੀ ਤੇ ਗਾਊ ਆ ਗਾਊ, ਪਰ ਕਿਸੇ ਨੇ ਇਹ ਨਹੀਂ ਦੱਸਿਆ ਕਿ ਸਿੰਗਾਂ ਵਾਲੀ ਆ। ਹੱਦ ਹੀ ਹੋ ਗਈ ਇਹਦੇ ਵਾਲੀ, ਕਿਸੇ ਪਾਸੇ ਵਾਰੇ ਆਉਣ ਦਿੰਦੀ ਹੈ ਨਹੀਂ ਇਹਦੇ।
ਕੀ ਬੋਲੀ ਜਾਣ ਡੇ ਹੋ?
ਉਹ ਨਹੀਂ ਨਹੀਂ, ਕੁਛ ਨਹੀਂ ਬੋਲਣ ਡਿਆ ਮੈਂ। ਜਦ ਪਾਣੀ ਲਿਆ ਬਣਾ ਕੇ ਛੇਤੀ।
ਪਾਣੀ ਤੇ ਮੈਂ ਲੱਗੀ ਆ ਲਿਆਉਣ। ਹੁਣ ਆਉਂਦੀ ਆ ਨਾ ਤੇ ਸਖਤੀ ਨਾਲ ਉਹਨੂੰ ਪੁੱਛ ਲਿਓ, ਇਹ ਨਾ ਹੋਏ ਵੀ ਉਹਦੇ ਸਾਹਮਣੇ ਮੇਮਣੇ ਬਣ ਕੇ ਰਹਿ ਜਾਓ, ਮੇਰੇ ਅੱਗੇ ਰੋਬ ਮਾਰਨ ਜੋਗੇ ਹੋ ਤੁਸੀਂ। ਉਹਨੂੰ ਵੀ ਪੁੱਛ ਲਿਓ ਕਿਤੇ।
ਰੂਪ ਤੇ ਉਹ ਵੀ ਤੇਰੇ ਤੇ ਨਹੀਂ, ਇਹ ਤੇ ਮੇਰਾ ਸੁਪਨਾ ਹੀ ਬਣ ਕੇ ਰਹਿ ਗਿਆ ਵਾ।